ਪੰਜਾਬ ਦੇ ਵਿੱਚ ਭਾਵੇਂ ਪੰਜਾਬ ਪੁਲਿਸ ਬੜੇ ਦਾਅਵੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰ, ਚੋਰ, ਲੁਟੇਰਿਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਅਜੇ ਵੀ ਕਈ ਜਗ੍ਹਾ ਚੋਰਾਂ ਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋ ਚੁੱਕੇ ਨੇ ਕਿ ਵੱਡੀ ਵੱਡੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਸਰਕੇ ਦੀ, ਜਿੱਥੇ ਕਿ ਇੱਕ Petrol ਪੰਪ ਤੇ ਕੁਝ ਨਕਾਬਪੋਸ਼ ਨੌਜਵਾਨ ਪਚਾਸੀ ਹਜ਼ਾਰ ਰੁਪਏ ਦੇ ਕਰੀਬ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਇਹ ਪੂਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਨੌਜਵਾਨ ਕਾਰ ਦੇ ਉੱਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਆਉਂਦੇ ਸਾਰ ਹੀ Petrol ਪੰਪ ਤੇ ਪਚਾਸੀ ਹਜ਼ਾਰ ਰੁਪਏ ਦੀ ਨਕਦੀ ਲੁੱਟੀ ਹੈ, ਜਿਸ ਤੋਂ ਬਾਅਦ Petrol ਪੰਪ ਦੇ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਵੀ ਲਗਾਤਾਰ ਇਹਨਾਂ ਨੌਜਵਾਨਾਂ ਨੂੰ ਜੋ ਲੁਟੇਰੇ ਸੀ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ। CCTV ਫੁਟੇਜ ਰਾਹੀਂ ਇਹਨਾਂ ਲੁਟੇਰਿਆਂ ਤੱਕ ਜਲਦੀ ਹੀ ਪਹੁੰਚਣ ਦਾ ਪੁਲਿਸ ਦਾਅਵਾ ਕਰ ਰਹੀ ਹੈ। ਤੁਸੀਂ ਵੀ ਦੇਖੋ ਇਹ ਪਹਿਲਾਂ ਇਹ ਪੂਰੀ ਘਟਨਾ ਦੀ CCTV ਵੀਡੀਓ।
ਕਰ ਦੋ ਹੁਣ ਔਨ ਕਰ ਦੋ।
ਇਹ ਧਿਆਨ ਆਓ ਗੱਲ ਮੈਂ ਢੋਰੇ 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 ਮੈਂ ਜਨਾ।
ਓਏ
ਠੀਕ ਯਾਰ।
ਉਹ ਵੇਖੋ, ਮੈਂ ਬੂਹਾ ਘੁੱਟਿਆ, ਉਹ ਵੇਖੋ, ਉਹ ਉਹਨੇ ਮਾਰੀ ਲੱਤ ਦੱਸਿਆ ਹੋਵੇ।
ਬਣਾਓ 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 ਚੰਗੀ ਤਰ੍ਹਾਂ ਵੀਡੀਓ, ਕੋਈ ਗੱਲ ਨੀ।
ਆ ਜੇ ਮੁੰਡਾ ਆ ਜੇ।
ਆ ਮੇਰੇ ਚਪੇੜਾਂ ਮਾਰਨ ਦਿਆ।
ਕਾਲਾ ਪਜਾਮਾ ਪਾਇਆ ਵਾ ਤੇ ਕਮੀਜ਼ ਪਾਈ ਹਨਾ।
ਹਾਂ,
ਇੱਕ ਜਿਹੜਾ ਪਹਿਲੇ ਉਹ ਮੁੜ ਗਿਆ ਆ ਕਾਲਾ ਹੀ ਤੇਰੇ ਕੋਲ ਤੇਰੇ
ਆ ਮੇਰੇ ਚਪੇੜਾਂ ਮਾਰਨ ਦਿਆ ਇੱਧਰ ਨੁੱਕਰ ਤੇ।
ਆਵੇ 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 ਇੱਧਰ ਦੁਆਲੇ ਮੁੰਡੇ।
ਕੋਈ ਗੱਲ ਨੀ, ਬਣਾਓ ਬਣਾਓ ਵੀਡੀਓ ਤੁਸੀਂ, ਕੋਈ ਗੱਲ ਨੀ।
ਉਹ ਪਿਸਟਲ ਹੱਥ 'ਚ, ਉਹ ਪਿਸਟਲ ਹੱਥ 'ਚ ਮੁੰਡੇ ਦੇ।
ਬਾਹਾਂ ਤੇ ਉਹ ਚੜਾਇਆ ਹਨਾ।
ਆਹੋ, ਉਹ ਪਿਛਲੇ ਨੇ ਵੀ ਬਾਹਾਂ ਦੇ ਉੱਤੇ ਚੜਾਇਆ ਕੋਈ।
ਇੰਨੀ ਤਾਂ ਆਪਣੇ ਨਾਲ ਕੁੰਡੀ ਮਾਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਸਾਲੇ ਮਾਰ ਨਹੀਂ ਦਿੱਤੀ।
ਮਾ ਮਾਰ ਲੋ ਤਾਂ ਕੋਈ ਕੁੰਡੀ ਵੀ ਨਹੀਂ ਨਾ ਲੱਗਦੀ ਇਹਦੇ ਨੂੰ ਤੇ।
ਕੁੰਡੀ ਨਹੀਂ ਮਾਰਨ ਦਿੱਤੀ ਇਹਨਾਂ ਨੇ।
ਹਾਂ।
ਤੁਸੀਂ ਇਹ ਪੂਰੀ ਵੀਡੀਓ ਵੇਖ ਲਈ ਹੋਵੇਗੀ ਕਿਵੇਂ ਲੁਟੇਰੇ ਜਿਹੜੇ Petrol ਪੰਪ ਦੇ ਉੱਤੇ ਸ਼ਰੇਆਮ ਲੁੱਟ ਕਰ ਰਹੇ ਨੇ। ਪਚਾਸੀ ਹਜ਼ਾਰ ਰੁਪਏ ਦੀ ਲੁੱਟ ਕੀਤੀ ਹੈ, ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਨੇ। ਕਾਰੋਬਾਰੀਆਂ ਦੇ ਵਿੱਚ ਮਨ ਦੇ ਵਿੱਚ ਡਰ ਲੱਗਿਆ ਹੋਇਆ ਹੈ ਕਿ ਜਿਵੇਂ Petrol ਪੰਪ ਦੇ ਉੱਤੇ ਪਚਾਸੀ ਹਜ਼ਾਰ ਰੁਪਏ ਦੀ ਲੁਟੇਰਿਆਂ ਨੇ ਲੁੱਟ ਕੀਤੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਕਾਰੋਬਾਰ ਨੂੰ ਵੀ ਇਹ ਲੁਟੇਰੇ ਨਿਸ਼ਾਨਾ ਬਣਾ ਸਕਦੇ ਨੇ। ਪਰ ਪੁਲਿਸ ਵੱਲੋਂ ਵਿਸ਼ਵਾਸ ਦਿਲਾਇਆ ਗਿਆ ਹੈ ਵਪਾਰੀ ਤੇ ਹੋਰ Petrol ਪੰਪ ਮਾਲਕਾਂ ਨੂੰ ਕਿ ਪੁਲਿਸ ਲਗਾਤਾਰ ਇੱਦਾਂ ਦੇ ਲੁਟੇਰਿਆਂ ਨੂੰ ਫੜਨ ਲਈ ਪੁਲਿਸ ਨਾਕੇ ਲਗਾ ਰਹੀ ਹੈ ਤੇ ਕਈ ਜਗ੍ਹਾ ਛਾਪੇਮਾਰੀ ਵੀ ਕਰ ਰਹੀ ਹੈ। ਦੇਖਦੇ ਹਾਂ ਕਿ ਕਦੋਂ ਹੁਣ ਇਹ ਲੁਟੇਰੇ ਫੜੇ ਜਾਂਦੇ ਨੇ ਤੇ ਕਦੋਂ ਇਹਨਾਂ ਜ- ਕੋਲੋਂ ਜਿਹੜੀ ਇਹ ਨਗਦੀ ਲੁੱਟੀ ਹੋਈ ਹੈ ਪੁਲਿਸ ਬਰਾਮਦ ਕਰਦੀ ਹੈ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ।